ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਜੋ ਸਿਮਰੇ ਸੋ ਜੀਵ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸਾਰੇ ਇੱਕ ਵਾਰੀ ਗੱਜ ਕੇ ਆਖੋ, ਧੰਨ ਸ਼੍ਰੀ ਸਤਿਗੁਰੂ ਉਦੇ ਸਿੰਘ ਜੀ। ਪਿਛਲੇ ਕਰੀਬ 40 ਕੁ ਦਿਨਾਂ ਤੋਂ ਅਸੀਂ ਨਾਮ ਸਿਮਰਨ ਜਪ ਜੋਗ ਵਿੱਚ ਆਨੰਦ ਮਾਣ ਰਹੇ ਹਾਂ। ਦੇਸ਼ ਦੇ ਕੋਨੇ-ਕੋਨੇ ਵਿੱਚ ਜਿੱਥੇ ਕਿਤੇ ਵੀ ਨਾਮਧਾਰੀ ਵਸਦੇ ਹਨ, ਸਮੂਹਕ ਜਾਂ ਵਿਅਕਤੀਗਤ ਤੌਰ ਤੇ ਸਾਲਾਨਾ ਜਪ ਪ੍ਰਯੋਗ ਵਿੱਚ ਹਿੱਸਾ ਲੈ ਰਹੇ ਹਨ। ਸ਼੍ਰੀ ਭੈਣੀ ਸਾਹਿਬ ਵਿਖੇ ਵੀ ਇਹ ਜਪ ਪ੍ਰਯੋਗ 16 ਸਤੰਬਰ ਤੋਂ ਹਾਜ਼ਰਾ ਹਜ਼ੂਰ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਦੀ ਹਜ਼ੂਰੀ ਵਿੱਚ ਚੱਲ ਰਿਹਾ ਹੈ। ਸਤਿਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਜੀ ਨੇ ਜਗਤ ਜਲੰਦੇ ਦਾ ਮਾਰਗਦਰਸ਼ਨ ਕਰਨ ਵਾਸਤੇ ਤਿੰਨ ਮੁੱਖ ਸਿਧਾਂਤ ਬਣਾਏ: ਵੰਡ ਛਕੋ, ਨਾਮ ਜਪੋ ਤੇ ਕਿਰਤ ਕਰੋ। ਉਸੇ ਸਿਧਾਂਤ ਦਾ ਪਿਛਲੀਆਂ ਪੰਜ ਸ਼ਤਾਬਦੀਆਂ ਤੋਂ ਪ੍ਰਚਾਰ ਤੇ ਪ੍ਰਸਾਰ ਹੋ ਰਿਹਾ ਹੈ। ਤੀਸਰੇ ਨਾਨਕ ਸਤਿਗੁਰੂ ਅਮਰਦਾਸ ਜੀ ਨੇ ਸਾਲਾਨਾ ਇਕੱਠ ਦਾ ਸਮਾਂ ਵਿਸਾਖੀ ਦਾ ਮਿੱਥਿਆ। ਸਤਿਗੁਰੂ ਅਮਰਦਾਸ ਜੀ ਨੇ ਸਾਲਾਨਾ ਇਕੱਠ ਦੇ ਸਮੇਂ 22 ਮੰਜੀਆਂ ਦਾ ਪ੍ਰਚਾਰ ਹੁੰਦਾ ਸੀ। ਉਹ 22 ਮੰਜੀਆਂ ਦੇ ਅਧਿਕਾਰੀ ਸਾਲ ਬਾਅਦ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਉਂਦੇ ਅਤੇ ਸਾਲਾਨਾ ਭੇਟ ਦਸਵੰਧ ਦੇ ਰੂਪ ਵਿੱਚ ਭੇਟ ਕਰਦੇ ਤੇ ਉੱਥੇ ਨਿਵੇਕਲੀਆਂ ਅਰਜ਼ਾਂ ਵੀ ਕਰਦੇ। ਇਸੇ ਤਰ੍ਹਾਂ ਹੀ ਸਮੇਂ ਦੇ ਨਾਲ ਸਤਿਗੁਰੂ ਹਰੀ ਸਿੰਘ ਜੀ ਦੇ ਸਮੇਂ ਮੇਲਾ ਨਿਮਾਣੀਆਂ ਦੇ ਦਿਨਾਂ ਵਿੱਚ ਹੁੰਦਾ ਸੀ। ਸਾਧ ਸੰਗਤ ਦੀ ਤਕਲੀਫ ਨੂੰ ਦੇਖਦੇ ਹੋਇਆਂ ਕਿ ਉਸ ਟਾਈਮ ਤੇ ਬਹੁਤ ਹੀ ਦੇਸੀ ਸਾਧਨ ਹੁੰਦੇ ਸਨ ਅਤੇ ਗਰਮੀ ਦੇ ਦਿਨ ਹੁੰਦੇ ਸਨ, ਸਤਿਗੁਰ ਪ੍ਰਤਾਪ ਸਿੰਘ ਜੀ ਨੇ ਇਹ ਸਮਾਂ ਅੱਸੂ ਦੇ ਮਹੀਨੇ ਕਰ ਦਿੱਤਾ। ਜਪ ਪ੍ਰਯੋਗ ਦੇ ਵਿੱਚ ਮਨਾਉਣ ਦਾ ਆਦੇਸ਼ ਜਾਰੀ ਕਰ ਦਿੱਤਾ। ਇਸ ਦੇ ਨਾਲ ਹੀ 40 ਦਿਨਾਂ ਦਾ ਇਹ ਜਪ ਪ੍ਰਯੋਗ ਅਟਲ ਪ੍ਰਤਾਪੀ ਸ਼੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਸ਼ੁਰੂ ਕੀਤਾ ਅਤੇ ਸਾਧ ਸੰਗਤ 40 ਦਿਨ ਭੈਣੀ ਸਾਹਿਬ ਵਿੱਚ ਆਉਂਦੀ ਤੇ ਸੁੱਚ ਸੋਧ ਮਰਿਆਦਾ ਦੇ ਧਾਰਨੀ ਹੋ ਕੇ ਨਾਮ ਸਿਮਰਨ ਕਰਦੀ। ਪਰ ਸਤਿਗੁਰੂ ਜਗਜੀਤ ਸਿੰਘ ਜੀ ਦੇ ਸਮੇਂ ਇਹ ਪ੍ਰਯੋਗ ਨਾਲ ਹੀ ਦੇਸ਼ਾਂ ਵਿਦੇਸ਼ਾਂ ਵਿੱਚ ਤੇ ਹਰ ਪਿੰਡ ਸ਼ਹਿਰ ਵਿੱਚ ਹੋਣ ਲੱਗ ਪਿਆ। ਇਸ ਦੇ ਵਿੱਚ ਘੱਟ ਖਾਣਾ, ਘੱਟ ਬੋਲਣਾ, ਘੱਟ ਸੁਣਨਾ ਤੇ ਘੱਟ ਹੀ ਕਰਨਾ, ਇਸੇ ਤਰ੍ਹਾਂ ਹੀ ਸਿਰਫ ਵੱਧ ਤੋਂ ਵੱਧ ਨਾਮ ਸਿਮਰਨ ਕਰਨਾ। ਪ੍ਰਯੋਗ ਦੇ ਅੰਤ ਨੂੰ ਮੇਲੇ ਦੇ ਰੂਪ ਵਿੱਚ ਦੀਵਾਨ ਹਰਜਸ ਹੁੰਦਾ। ਸਤਿਗੁਰੂ ਜਗਜੀਤ ਸਿੰਘ ਜੀ ਬੇਅੰਤ ਪਾਤਸ਼ਾਹ ਜੀ ਦੀ ਕਿਰਪਾ ਨਾਲ ਇਹ ਹੁਣ ਕੋਨੇ-ਕੋਨੇ ਵਿੱਚ ਚੱਲ ਰਿਹਾ ਹੈ ਤੇ ਅੱਜ ਵੀ ਵਰਤਮਾਨ ਸਮੇਂ ਵਿੱਚ ਵੀ ਚੱਲਦਾ ਹੈ। ਆਪਣੇ ਆਪ ਨੂੰ ਸਿੱਖ ਪਰਖਦੇ ਹਨ। ਇਸ ਜਪ ਪ੍ਰਯੋਗ ਦੇ ਵਿੱਚ ਇਹ ਸਾਲਾਨਾ ਅਕਾਊਂਟਸ ਦਾ ਸਮਾਂ ਮੰਨਿਆ ਜਾਂਦਾ ਹੈ, ਕਿਉਂਕਿ ਸਿੱਖ ਪਰਖਦੇ ਹਨ ਕਿ ਅਸੀਂ ਆਪਣੇ ਆਪ ਨੂੰ ਜਪ ਪ੍ਰਯੋਗ ਦੀ ਪ੍ਰਯੋਗਸ਼ਾਲਾ ਦੇ ਵਿੱਚ ਪਿਛਲੇ ਸਾਲ ਨਾਲੋਂ ਕਿੰਨਾ ਕੁ ਵਾਧਾ ਕੀਤਾ ਹੈ। ਪਰ ਇਹ ਇਤਿਹਾਸਕ ਵਰ੍ਹਾ ਹੈ, ਕਿਉਂਕਿ ਇਸ ਦੇ ਵਿੱਚ ਮਾਤਾ ਭੁਪਿੰਦਰ ਕੌਰ ਜੀ ਦੀ ਜਨਮ ਸ਼ਤਾਬਦੀ ਨੂੰ ਸਮਰਪਿਤ ਹੈ। ਮਾਤਾ ਭੁਪਿੰਦਰ ਕੌਰ ਜੀ ਨੂੰ ਇਹ ਮਾਣ ਪ੍ਰਾਪਤ ਹੈ ਕਿ ਉਹਨਾਂ ਦਾ ਸਹੁਰਾ, ਪਤੀ ਪਰਮੇਸ਼ਰ ਤੇ ਸੁਪੁੱਤਰ ਤਿੰਨੋਂ ਹੀ ਸਾਡੇ ਪੂਜਿਆ ਸਤਿਗੁਰ ਜੀ ਹਨ। ਸਤਿਗੁਰੂ ਹਰੀ ਸਿੰਘ ਜੀ ਸਹੁਰਾ, ਅਟਲ ਪ੍ਰਤਾਪੀ ਸ਼੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਪਤੀ ਪਰਮੇਸ਼ਰ ਅਤੇ ਸੁਪੁੱਤਰ ਬੇਅੰਤ ਪਾਤਸ਼ਾਹ ਸ਼੍ਰੀ ਸਤਿਗੁਰੂ ਜਗਜੀਤ ਸਿੰਘ ਜੀ। ਮਾਤਾ ਜੀ ਨੂੰ ਇੱਕ ਦਹਾਕੇ ਤੋਂ ਵੀ ਘੱਟ ਸਮਾਂ ਸਾਡੇ ਵਿੱਚ ਵਿਚਰਦਿਆਂ ਹੋਇਆ।
ਪਰ ਇਸ ਘੱਟ ਸਮੇਂ ਵਿੱਚ ਵੀ ਮਾਤਾ ਜੀ ਨੇ ਜੋ ਨਾਮਧਾਰੀ ਸਮਾਜ ਨੂੰ ਦਿੱਤਾ, ਖਾਸ ਕਰ ਇਸਤਰੀ ਜਾਤੀ ਨੂੰ ਦਿੱਤਾ, ਉਹ ਇਤਿਹਾਸ ਦੇ ਸੁਨਹਿਰੀ ਅੱਖਰਾਂ ਵਿੱਚ ਉਭਰਿਆ ਹੋਇਆ ਹੈ। ਸਰਵਪ੍ਰਥਮ ਸਾਨੂੰ ਬੇਅੰਤ ਪਾਤਸ਼ਾਹ ਜੀ ਸ਼੍ਰੀ ਸਤਿਗੁਰੂ ਜਗਜੀਤ ਸਿੰਘ ਜੀ ਦੇ ਮਾਤਾ ਬਣ ਕੇ ਨਵ ਸਮਾਜ ਸਿਰਜਿਆ। ਮਾਤਾ ਜੀ ਵੀ ਵੱਡੀ ਸੇਵਾ, ਸਿਮਰਨ ਅਤੇ ਤਿਆਗ ਦੀ ਮੂਰਤ ਸਨ। ਇਸ ਦਾ ਅੰਦਾਜ਼ਾ ਅਸੀਂ ਸਤਿਗੁਰੂ ਜਗਜੀਤ ਸਿੰਘ ਜੀ ਦੇ ਜੀਵਨ ਕਾਲ ਤੋਂ ਲਗਾ ਸਕਦੇ ਹਾਂ। ਇਹ ਜੋ ਜਪ ਪ੍ਰਯੋਗ ਅਸੀਂ ਬੀਬੀਆਂ ਆਨੰਦ ਮਾਣ ਰਹੀਆਂ ਹਾਂ, ਇਸ ਦੀ ਦੇਣ ਵੀ ਮਾਤਾ ਭੁਪਿੰਦਰ ਕੌਰ ਜੀ ਦੀ ਹੈ। ਉਹਨਾਂ ਨੇ ਹੀ ਅਟਲ ਪ੍ਰਤਾਪੀ ਸ਼੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਚਰਨਾਂ ਵਿੱਚ ਅਰਜ਼ ਕੀਤੀ ਤੇ ਜਪ ਪ੍ਰਯੋਗ ਤੇ ਵਰਨੀਅਰ ਕਰਨ ਦੀ ਆਗਿਆ ਲਈ। ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਔਰਤ ਨੂੰ ਆਪਣੇ ਗਹਿਣਿਆਂ ਨਾਲ ਬਹੁਤ ਪਿਆਰ ਹੁੰਦਾ ਹੈ, ਮੋਹ ਹੁੰਦਾ ਹੈ, ਪਰ ਮਾਤਾ ਜੀ ਦਾ ਗਹਿਣਾ ਸੇਵਾ, ਗੁਰੂ ਦਾ ਹੁਕਮ ਅਤੇ ਉਹਨਾਂ ਦੇ ਹੁਕਮ ਦੀ ਪਾਲਣਾ ਕਰਨਾ। ਜਦੋਂ ਸਤਿਗੁਰੂ ਰਾਮ ਸਿੰਘ ਜੀ ਸਦਾ ਵਰਤ ਲੰਗਰ ਵਿੱਚ ਰਸਦ ਮੁੱਕਦੀ ਦੇਖੀ ਤਾਂ ਹੱਥੋਂ ਮੁੰਦਰੀ ਦਾ ਵੇਚ ਕੇ ਉਹ ਸਦਾ ਵਰਤ ਲੰਗਰ ਜਾਰੀ ਰੱਖਿਆ। ਇਹ ਤਸਵੀਰ ਜੋ ਅੱਜ ਅਸੀਂ ਮਾਤਾ ਭੁਪਿੰਦਰ ਕੌਰ ਜੀ ਦੀ ਦਰਸ਼ਨ ਕਰਦੇ ਹਾਂ, ਇਹ ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਕੈਮਰੇ ਤੋਂ ਖਿੱਚੀ ਗਈ ਹੈ, ਜੋ ਕਿ ਸਾਡੇ ਕੋਲ ਯਾਦ ਰੂਪੀ ਰੂਪ ਵਿੱਚ ਉਹ ਤਸਵੀਰ ਹੈ। ਮਾਤਾ ਜੀ ਦੀ ਜਨਮ ਸ਼ਤਾਬਦੀ ਮਨਾਉਣ ਦਾ ਇਹ ਲਾਹਾ ਸਾਨੂੰ ਤਾਂ ਹੀ ਮਿਲੇਗਾ ਕਿ ਸਾਡੇ ਵਿੱਚ, ਖਾਸ ਤੌਰ ਬੀਬੀਆਂ ਵਿੱਚ, ਮਾਤਾ ਜੀ ਵਰਗੀ ਸਾਦਗੀ, ਨਿਮਰਤਾ, ਸਹਿਨਸ਼ੀਲਤਾ, ਗੁਰੂ ਭਗਤੀ ਤੇ ਸਾਧ ਸੰਗਤ ਦੀ ਸੇਵਾ ਨਿਸ਼ਕਾਮ ਹੋ ਕੇ ਕੀਤੀ ਜਾਵੇ। ਅਸੀਂ ਆਪਣੇ ਬੱਚਿਆਂ ਨੂੰ ਸਿੱਖੀ ਮਾਰਗ ਤੇ ਤੋਰ ਸਕੀਏ, ਈਰਖਾ, ਦਵੈਸ਼ ਤੇ ਚੁਗਲੀ ਬਖੀਲੀ ਦਾ ਤਿਆਗ ਕਰੀਏ। ਸਾਡੀ ਬੁੱਧ ਨਿਰਮਲ ਹੋਏ ਤਾਂ ਹੀ ਅਸੀਂ ਆਪਣੇ ਬੱਚਿਆਂ ਦਾ ਭਵਿੱਖ ਉਜਵਲ ਕਰ ਸਕਦੇ ਹਾਂ। ਜੇ ਅਸੀਂ ਐਸਾ ਨਹੀਂ ਕਰਦੇ ਤੇ ਸਾਡਾ ਜੀਵਨ ਵੀ ਆਮ ਔਰਤਾਂ ਵਾਂਗ ਨਿਹਫਲ ਹੈ। ਅਸੀਂ ਮਾਤਾ ਭੁਪਿੰਦਰ ਕੌਰ ਜੀ ਦੀ ਜਨਮ ਸ਼ਤਾਬਦੀ ਦੇ ਮੌਕੇ ਤੇ ਕੋਈ ਇੱਕ ਗੁਣ ਅਪਣਾ ਸਕੀਏ ਤੇ ਜਨਮ ਆਪਣਾ ਸਫਲ ਬਣਾ ਸਕੀਏ, ਕਿਉਂਕਿ ਸਾਡਾ ਆਧਾਰ ਮਾਤਾ ਜੀ ਦੇ ਵੀ ਜੀਵਨ ਤੋਂ ਪ੍ਰਭਾਵਿਤ ਹੁੰਦਾ ਹੈ। ਸਾਰੇ ਇੱਕ ਵਾਰੀ ਗੱਜ ਕੇ ਆਖੋ, ਧੰਨ ਮਾਤਾ ਭੁਪਿੰਦਰ ਕੌਰ ਜੀ, ਧੰਨ ਸ਼੍ਰੀ ਸਤਿਗੁਰੂ ਉਦੈ ਸਿੰਘ ਜੀ। ਸਤਿ ਸ਼੍ਰੀ ਅਕਾਲ।
ਇੱਕ ਪਾਠ।